Nawanshahar Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ,
ਕੰਮਕਾਰ ਹੁੰਦੇ ਰਹਿਣਗੇ।
ਨਹੀਂਓ ਨਾਲ ਜਾਣੇ ਤੇਰੇ ਪੈਸੇ ਧੇਲੇ।
ਕੰਮਕਾਰ ਹੁੰਦੇ ਰਹਿਣਗੇ।
ਆ ਜਾਓ ਚੱਲੀਏ ਜੋਗੀ।
जो हमसे टकराएगा चूर चूर हो जाएगा। जो हमसे टकराएगा चूर चूर हो जाएगा। जो हमसे टकराएगा
देश को, देश के गद्दारों को
गोली मारो सालों को।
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 भारत माता की
वंदे मातरम।
जय जय श्री राम।
पाकिस्तान मुर्दाबाद,
मुर्दाबाद, मुर्दाबाद।
पाकिस्तान मुर्दाबाद,
मुर्दाबाद, मुर्दाबाद।
पाकिस्तान मुर्दाबाद,
मुर्दाबाद, मुर्दाबाद।
पाकिस्तान मुर्दाबाद,
मुर्दाबाद, मुर्दाबाद।
देश के गद्दारों को
गोली मारो सालों को।
देश के गद्दारों को
गोली मारो सालों को।
देश के गद्दारों को
गोली मारो सालों को।
ਅੱਜ ਦਾ ਇਹ ਰੋਸ ਮਾਰਚ ਸਮੂਹ ਸਮਾਜਿਕ ਸੰਸਥਾਵਾਂ ਵੱਲੋਂ ਨਵਾਂ ਸ਼ਹਿਰ ਦੀਆਂ, ਜੋ ਬੀਤੇ ਦਿਨ ਕਾਇਰਤਾ ਪੂਰਵਕ ਕਾਤਿਲਾਨਾ ਹਮਲਾ ਸਾਡੇ ਬੇਕਸੂਰ ਵੀਰਾਂ ਦੇ ਉੱਪਰ ਹੋਇਆ ਹੈ, ਉਹਦੀ ਅਸੀਂ ਸਾਰੀਆਂ ਸਮੂਹ ਸਮਾ ਸਾਜਿਕ ਸਮਾਜਿਕ ਸੰਸਥਾਵਾਂ ਵੱਲੋਂ ਕੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਜੋ ਸਾਡੇ ਬੇਕਸੂਰ ਭਾਈ ਉੱਥੇ ਮਾਰੇ ਗਏ ਨੇ, ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਨ ਵਾਸਤੇ ਅੱਜ ਸਾਰਾ ਨਵਾਂ ਸ਼ਹਿਰ ਇੱਕ ਜ਼ਬਾਨ ਇਕਜੁੱਟ ਹੋ ਕੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚਿਆ ਹੈ। ਸੋ ਇਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਸੋ ਤਾਂ ਜੋ ਸਾਡੇ ਜੋ ਵੀਰ ਸਾਡੇ ਸ਼ਹੀਦ ਹੋਏ ਨੇ, ਉਹਨਾਂ ਨੂੰ ਆਪਾਂ ਸ਼ਰਧਾਂਜਲੀ ਅਰਪਿਤ ਕਰ ਸਕੀਏ।
ਅਸੀਂ ਉਹਨਾਂ ਸ਼ਹੀਦਾਂ ਨੂੰ, ਜਿਹੜੇ ਸ਼ਹੀਦ ਕੀਤੇ ਗਏ ਆ ਉਸ ਇੱਕ ਸੌੜੀ ਸੋਚ ਦੇ ਵੱਲੋਂ, ਅਠਾਈ ਉਨੱਤੀ ਲੋਕ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਨੇ ਕੋਈ ਮਾੜਾ ਨਹੀਂ ਕੀਤਾ, ਕਿਸੇ ਦਾ ਚੰਗਾ ਨਹੀਂ ਕੀਤਾ, ਸਿਰਫ ਤੇ ਸਿਰਫ ਘੁੰਮਣ ਗਏ ਲੋਕ, ਜਿਨ੍ਹਾਂ ਦੇ ਵਿੱਚ ਇੱਕ ਪੰਜ ਛੇ ਦਿਨ ਪਹਿਲਾਂ ਜਿਸ ਬੇਟੀ ਦਾ, ਬੱਚੀ ਦਾ ਵਿਆਹ ਹੋਇਆ ਆ, ਉਹ ਦੇਖੋ ਉਹਨੂੰ ਵਿਧਵਾ ਕਰ ਦਿੱਤਾ। ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇਣ ਦੇ ਲਈ ਇੱਕ ਜਿਹੜਾ ਅੱਤਵਾਦ ਪਨਪ ਰਿਹਾ, ਜਿਹੜਾ ਅੱਤਵਾਦ ਮਾਨਵਤਾ ਦੇ ਵਿਰੋਧੀ ਹੈ, ਉਹਨਾਂ ਦੇ ਖਿਲਾਫ ਇੱਕ ਰੋਸ ਮਾਰਚ ਕਰਨ ਜਾ ਰਹੇ ਹਾਂ। ਸੋ ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਜਿਹੜੇ ਇਹ ਬਾਹਰੋਂ ਆ ਰਹੇ ਰੋਹਿੰਗੀਆ ਤੇ ਬੰਗਲਾਦੇਸ਼ੀ ਲੋਕ ਆ, ਇਹਨਾਂ ਦਾ ਬਹਿਸ਼ਕਾਰ ਕਰਕੇ ਇਹਨਾਂ ਨੂੰ ਸ਼ਹਿਰਾਂ ਚੋਂ, ਪਿੰਡਾਂ ਚੋਂ ਬਾਹਰ ਕਰਕੇ ਚੰਗੇ ਸਮਾਜ ਦੀ ਸਿਰਜਣਾ ਕਰੀਏ। ਧੰਨਵਾਦ।
ਪੂਰੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਾਜਕੁਮਾਰ ਸੁੱਭਰਵਾਲ, ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾਧਾਸ ਵਾਈਸ ਪ੍ਰਧਾਨ ਪੰਜਾਬ ਵੱਲੋਂ ਮੈਂ ਇਸ ਸਾਰੀਆਂ ਸੰਸਥਾ ਦੀ ਕਮੇਟੀ ਦੇ ਵਿੱਚ ਮੈਂ ਹਾਜ਼ਰ ਹੋਇਆ ਔਰ ਮੈਂ ਇਹ ਗੱਲ ਕਹਿੰਦਾ ਹਾਂ ਵੀ ਜੋ ਵੀ ਪਹਿਲਗਾਮ ਦੇ ਵਿੱਚ ਹੋਇਆ, ਉਹ ਬਹੁਤ ਹੀ ਮੰਦਭਾਗੀ ਖਬਰ ਆਈ ਆ ਵੀ ਉੱਦਾਂ ਲੜਾਈ ਝਗੜੇ ਹੁੰਦੇ ਆ, ਸੌ ਵਾਰੀ ਹੁੰਦੇ ਆ, ਪਰ ਕਿਸੇ ਨੂੰ ਕੱਪੜੇ ਲਾਹ ਕੇ ਪੁੱਛਣਾ ਵੀ ਤੇਰਾ ਧਰਮ ਕਿਹੜਾ ਆ, ਧਰਮ ਤੋਂ ਜਦ ਹਿੰਦੂ ਧਰਮ ਦਾ ਨਾਂ ਆਉਂਦਾ ਸੀ ਤਾਂ ਉਹਦੇ ਗੋਲੀ ਮਾਰ ਦਿੰਦੇ ਸੀ। ਜੇ ਅਗਰ ਇਹਨਾਂ ਦੇ ਵਿੱਚ ਇੰਨੀ ਕੁ ਹੀ ਅੱਤਵਾਦ ਦੇ ਵਿੱਚ ਜਾਂ ਕਿਸੇ ਹੋਰ ਦੇ ਵਿੱਚ ਸ਼ਕਤੀ ਆ, ਤਾਂ ਆ ਕੇ ਉਹ ਸਿੱਧੀ ਟੱਕਰ ਲੈ ਕੇ ਦਿਖਾ ਲੈਣ, ਫੇਰ ਪਤਾ ਲੱਗੂਗਾ ਇੱਟ ਦਾ ਜਵਾਬ ਪੱਥਰ ਬਣ ਕੇ ਕਿੱਦਾਂ ਆਉਂਦਾ ਆ। ਔਰ ਮੈਂ ਇਹ ਗੱਲ ਕਹਿੰਦਾ ਆ ਵੀ ਸਾਨੂੰ ਇੰਡੀਆ ਦੇ ਲੋਕਾਂ ਨੂੰ ਕੋਈ ਵੱਖਵਾਦੀ ਨਹੀਂ ਕਹਿ ਕਰ ਸਕਦਾ। ਅਸੀਂ ਕੱਲ੍ਹ ਵੀ ਇਕੱਠੇ ਸੀ, ਅਸੀਂ ਅੱਜ ਵੀ ਇਕੱਠੇ ਆ। ਜੇ ਪਾਕਿਸਤਾਨ ਇਸ ਚੀਜ਼ ਦਾ ਚੈਲੰਜ ਕਰਦਾ ਆ, ਸਾਨੂੰ ਉਹ ਚੈਲੰਜ ਬਿਲਕੁਲ ਕਬੂਲ ਵਾ। ਸਾਡੇ ਨਾਲ ਅੱਜ ਵੀ ਪੰਗਾ ਲੈ ਕੇ ਦੇਖੇ, ਅਸੀਂ ਪੰਗਾ ਲੈਣ ਨੂੰ ਤਿਆਰ ਵਾਂ। ਨਾ ਅਸੀਂ ਕੱਲ੍ਹ ਡਰੇ ਤੇ ਨਾ ਅਸੀਂ ਅੱਜ ਡਰੇ। ਮੈਂ ਇਹਨਾਂ ਸ਼ਬਦਾਂ ਨਾਲ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਵਾਲਮੀਕੀ ਤੇ ਹਰ ਹਰ ਵਾਲਮੀਕੀ। ਇੱਕ ਹੋਰ ਗੱਲ ਮੈਂ ਕਰ ਇੱਕ ਗੱਲ ਮੈਂ ਹੋਰ ਕਰਦਾ ਆ,
ਮੁਰਦਾਬਾਦ।
ਮੈਂ ਗੱਲ ਹੋਰ ਕਰਦਾ ਆ, ਈ ਰਿਕਸ਼ਾ ਯੂਨੀਅਨ ਵੱਲੋਂ ਅੱਜ ਸਾਡੇ ਸੱਠ ਦੇ ਕਰੀਬ ਈ ਰਿਕਸ਼ਾ ਯੂਨੀਅਨ ਦੇ ਗੱਡੀਆਂ ਪਹੁੰਚੀਆਂ ਆ, ਉਹ ਵੀ ਇਸ ਸੱਦੇ ਪੱਤਰ ਦੇ ਕਹਿਣ ਤੇ ਪਹੁੰਚੀ ਆ। ਅਸੀਂ ਉਹਨਾਂ ਦਾ ਵੀ ਆਪਣੇ ਵੱਲੋਂ ਤੇ ਉਹਨਾਂ ਸਾਥੀਆਂ ਦਾ ਜਿੰਨੇ ਵੀ ਇੱਥੇ ਆਏ ਆ, ਉਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਆ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਦੇਸ਼ ਦੇ ਵਿੱਚ ਪਹਿਲਗਾਮ ਵਿੱਚ ਜਿਹੜੀ ਘਟਨਾ ਦੇਸ਼ ਦੇ ਵਿਰੋਧੀਆਂ ਨੇ ਕਰਕੇ ਨਿਹੱਥੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ, ਅਸੀਂ ਉਹਦੀ ਆਲ ਇੰਡੀਆ ਹਿਊਮਨ ਰਾਈਟਸ ਦਾ ਮੈਂ ਚੇਅਰਮੈਨ ਕੌਮੀ ਤੇ ਕੌਂਸਲ ਨਵਾਂਸ਼ਹਿਰ ਘੋਰ ਨਿੰਦਾ ਕਰਦਾ ਹਾਂ। ਸਾਡੇ ਵਿੱਚ ਪੂਰੀ ਟੀਮ ਹਿਊਮਨ ਰਾਈਟਸ ਦੀ ਮਾਨਵਤਾ ਦੇ ਭਲੇ ਲਈ ਇਸ ਘੋਰ ਨਿੰਦਾ ਕਰਨ ਲਈ ਸ਼ਾਮਲ ਹੋਈ ਆ। ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੋ ਜਿਹੀ ਘਿਨਾਉਣੀ ਇਹਨਾਂ ਨੇ ਹਰਕਤ ਕੀਤੀ ਆ, ਪਰ ਉਹੋ ਜਿਹੇ ਜਿਹੜੇ ਮਾਨਵਵਾਦੀ ਆ ਲੋਕ ਆ, ਜਿਹੜੇ ਵੀਡੀਓ ਤੋਂ ਵਾਇਰਲ ਹੋ ਰਿਹਾ, ਉਹਨਾਂ ਨੂੰ ਬਿਲਕੁਲ ਵੀ ਮੌਤ ਦੇ ਘਾਟ ਉਤਾਰਿਆ ਜਾਵੇ। ਅਸੀਂ ਕੇਂਦਰ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ, ਸਾਡਾ ਜੋ ਸਹਿਯੋਗ ਮੰਗਿਆ, ਸਾਡਾ ਦੇਸ਼ ਤੁਹਾਡੇ ਨਾਲ ਖੜ੍ਹਾ ਆ, ਤੁਹਾਨੂੰ ਫੌਰੀ ਐਕਸ਼ਨ ਲੈਣਾ ਚਾਹੀਦਾ ਪਾਕਿਸਤਾਨ ਦੇ ਖਿਲਾਫ। ਇੰਨਾ ਕੁਝ ਕਹਿੰਦਾ, ਜੈ ਭੀਮ, ਜੈ ਭਾਰਤ।
ਇਹ ਭਾਰਤ ਮਾਤਾ ਕੀ ਜੈ ਜੀ। ਮੈਂ ਵਿਕਰਮ ਸ਼ਰਮਾ ਐਡਵੋਕੇਟ ਜੀ, ਭ- ਭਾਰਤ ਵਿਕਾਸ ਪਰਿਸ਼ਦ ਜ਼ਿਲ੍ਹਾ ਪ੍ਰਧਾਨ ਨਵਾਂਸ਼ਹਿਰ ਜੀ। ਜਿਹੜੇ ਇਹ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਆ, ਨਿਹੱਥੇ ਲੋਕਾਂ ਤੇ ਅਟੈਕ ਹੋਇਆ ਆ, ਕਿਸੇ ਦਾ ਬੱਚਾ, ਕਿਸੇ ਦਾ ਹਸਬੈਂਡ, ਕਿਸੇ ਦੇ ਅਮ, ਤੁਸੀਂ ਕਹਿ ਲਓ ਭੈਣ ਭ- ਭਰਾ ਜਿਹੜੇ ਆ, ਉਹਨਾਂ ਨੂੰ ਇੰਨੇ ਬਰੂਟਲੀ ਕਤਲ ਕੀਤੇ ਗਏ ਉਹਨਾਂ ਦੇ। ਇਸ ਲਈ ਅਸੀਂ ਪਾਕਿਸਤਾਨ ਦੇ ਖ- ਦੀ ਇਸ ਐਕਟ ਦੇ ਉੱਪਰ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਅੱਜ ਸਾਰੇ ਸ਼ਹਿਰ ਦੀਆਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਇਕੱਠੀਆਂ ਹੋਈਆਂ ਆ ਇਹ ਕੈਂਡਲ ਮਾਰਚ ਕਰਨ ਲਈ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਟਾਈਮ ਕੱਢ ਕੇ ਸਾਰਿਆਂ ਨੇ ਜਿਹੜਾ ਆ ਇਸ ਬਰੂਟਲ ਅਟੈਕ ਦੇ ਉੱਪਰ ਜਿਹੜਾ ਆ ਇਕੱਠੇ ਹੋਏ ਆ। ਇਸ ਕਰਕੇ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਪਾਕਿਸਤਾਨ ਸਾਡੇ ਨਾਲ ਡਾਇਰੈਕਟ ਤਾਂ ਕਦੇ ਲੜਾਈ ਜਿੱਤ ਨਹੀਂ ਸਕਦਾ, ਉਹਦੀ ਇੰਨੀ ਔਕਾਤ ਨਹੀਂ ਹੈਗੀ। ਲੇਕਿਨ ਅੱਜ ਅਸੀਂ ਸਾਰੇ ਲੋਕ ਇਕੱਠੇ ਹੋਏ ਹਾਂ, ਸਾਡੇ ਦੇਸ਼ ਦੇ ਸਾਡੇ ਦਿਲਾਂ ਦੇ ਵਿੱਚ ਦੇਸ਼ ਵਾਸਤੇ ਭਾਵਨਾ ਹੈ ਕਿ ਅਸੀਂ ਜੋ ਉਹ ਸਾਡੇ ਉੱਤੇ ਅਟੈਕ ਕਰਦੇ ਨੇ, ਸਾਡੇ ਨਿਹੱਥੇ ਲੋਕਾਂ ਨੂੰ ਮਾਰਦੇ ਨੇ, ਸਾਡੇ ਨਿਹੱਥੇ ਲੋਕਾਂ ਉੱਤੇ ਉਹ ਅੱਤਿਆਚਾਰ ਕਰਦੇ ਨੇ ਟੈਰਰਿਜ਼ਮ ਦੇ ਥਰੂ, ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਇੱਕ ਦੇਸ਼ ਦਾ ਇਸ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਇਸ ਦੇਸ਼ ਦੇ ਪ੍ਰਤੀ ਭਾਵਨਾ ਰੱਖਦਾ ਅਤੇ ਮੈਂ ਉਹਨਾਂ ਦੇ ਪਰਿਵਾਰਾਂ ਪ੍ਰਤੀ ਭਾਵਨਾ ਰੱਖਦਾ ਜਿਨ੍ਹਾਂ ਨੇ ਇਸ ਟੈਰਰਿਸਟ ਅਟੈਕ ਦੇ ਵਿੱਚ ਆਪਣੀ ਜਾਨ ਗਵਾਈ। ਅਤੇ ਮੈਨੂੰ ਆਪਣੇ ਸਿਕਿਉਰਿਟੀ ਫੋਰਸਿਸ ਦੇ ਉੱਤੇ, ਆਪਣੇ ਦੇਸ਼ ਦੀ ਮਿਲਟਰੀ ਉੱਤੇ, ਇੰਟੈਲੀਜੈਂਸ ਉੱਤੇ, ਸੈਂਟਰ ਗੌਰਮੈਂਟ ਦੇ ਉੱਤੇ ਪੂਰਾ ਵਿਸ਼ਵਾਸ ਹੈ ਕਿ ਅਸੀਂ ਸਾਰੇ ਉਹਨਾਂ ਨਾਲ ਖੜ੍ਹੇ ਹਾਂ, ਉਹ ਸਾਡੇ ਇਸ ਟੈਰਰਿਸਟ ਅਟੈਕ ਦਾ, ਇਸ ਬਰੂਟਲ ਅਟੈਕ ਦਾ ਬਦਲਾ ਲੈਣਗੇ।
ਜੈ ਸ਼੍ਰੀ ਰਾਮ। ਮੈਂ ਈ ਰਿਕਸ਼ਾ ਯੂਨੀਅਨ ਪ੍ਰਧਾਨ ਸ਼੍ਰੀ ਸਿਆਰਾਮ। ਅੱਜ ਆ ਜਿਹੜੀ ਖਬਰ ਮਿਲੀ ਹੈ ਸਾਨੂੰ ਕਿ ਪਾਕਿਸਤਾਨ ਦੇ ਵਿੱਚ ਹਮਲਾ ਹੋਇਆ, ਇਹ ਬਹੁਤ ਹੀ ਦੁਖਦਾਇਕ ਹੈ, ਬਹੁਤ ਹੀ ਸ਼ਰਮਨਾਕ ਹੈ। ਪਾਕਿਸਤਾਨ ਸਾਡੇ ਹਿੰਦੁਸਤਾਨ ਦੇ ਨਾਲ ਬਾਰ-ਬਾਰ ਅਟੈਕ ਕਰਦਾ, ਬਾਰ-ਬਾਰ ਅਟੈਕ ਕਰਦਾ। ਇਹ ਇਹਨਾਂ ਦੇ ਅੰਦਰ ਇੰਨੀ ਦਮ ਨਹੀਂ ਹੈ ਕਿ ਸਾਡੇ ਹਿੰਦੁਸਤਾਨ ਨਾਲ ਇਹ ਲੜਾਈ ਲੜ ਸਕਣ, ਨਾ ਇਹਨਾਂ ਕੋਲ ਕੋਈ ਪਾਵਰ ਆ। ਬਟ ਸਾਡੇ ਜਿਹੜੇ ਕੇਂਦਰ ਸਰਕਾਰ ਦੇ ਵਿੱਚ ਸਰਕਾਰ ਬੈਠੀ ਹੈ, ਅਸੀਂ ਉਹਨਾਂ ਤੋਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹੋ ਜਿਹਾ ਜਿਹੜਾ ਦੁਖਦਾਈ ਖਬਰ ਆਈ ਹੈ, ਇਹ ਅੱਗੇ ਤੋਂ ਨਾ ਹੋਵੇ। ਮੈਂ ਇਹ ਕਹਿੰਦੇ ਹੋਏ ਰਜਾ ਲੈਂਦਾ।
ਮੈਂ ਸਤਪਾਲ ਲੰਗੜਵਾ, ਈ ਰਿਕਸ਼ਾ ਯੂਨੀਅਨ ਦੇ ਜਨਰਲ ਸਕੱਤਰ ਤੇ ਬਹੁਜਨ ਸਮਾਜ ਪਾਰਟੀ ਦੇ ਵਰਕਰ ਹੁੰਦੇ ਹੋਏ, ਜੋ ਅੱਤਵਾਦੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਲਗਭਗ ਤੀਹ ਦੇ ਲੋਕਾਂ ਦੀ ਹੱਤਿਆ ਕੀਤੀ ਆ, ਉਹ ਵੀ ਧਾਰਮਿਕ ਤੌਰ 'ਤੇ ਹਿੰਦੂਆਂ ਨੂੰ ਇੱਕ ਪਾਸੇ ਕਰਕੇ ਦੂਜੇ ਧਰਮ ਵਾਲਿਆਂ ਨੂੰ ਇੱਕ ਪਾਸੇ ਕਰਕੇ ਉਹਨਾਂ ਬੰਦਿਆਂ ਦੀ, ਤੀਹ ਬੰਦਿਆਂ ਦੀ ਹੱਤਿਆ ਕੀਤੀ ਆ। ਬਹੁਜਨ ਸਮਾਜ ਪਾਰਟੀ ਤੇ ਈ ਰਿਕਸ਼ਾ ਯੂਨੀਅਨ ਉਹਨਾਂ ਅੱਤਵਾਦੀਆਂ ਦੀ ਘੋਰ ਨਿੰਦਿਆ ਕਰਦਾ। ਇੰਨਾ ਕਹਿੰਦਾ ਹੋਇਆ ਰਜਾ ਲੈਂਦੇ ਹਾਂ। ਜੈ ਭੀਮ, ਜੈ ਭਾਰਤ।
ਨੂੰ ਕਤਲ ਕਰ ਦਿੱਤਾ ਜਾਂਦਾ ਤਾਂ ਉਹ ਤਸਵੀਰ ਜਿਹੜੀ ਆ, ਉਹ ਦਰਦ ਦੇ ਜੋ ਜ਼ਖਮ ਉਸ ਭੈਣ ਨੂੰ ਮਿਲਿਆ, ਉਹ ਸਾਰੀ ਜ਼ਿੰਦਗੀ ਉਸਦਾ ਜ਼ਖਮ ਹਰਾ ਰਹਿਣਾ। ਉਸਦਾ ਜ਼ਖਮ ਕਿਤੇ ਨਾ ਕਿਤੇ
ਤਰੀਕ ਨੂੰ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿਰੋਧ ਦੇ ਵਿੱਚ ਅੱਜ ਨਵਾਂ ਸ਼ਹਿਰ ਵਿਖੇ ਕੈਂਡਲ ਮਾਰਚ ਕੀਤਾ ਗਿਆ। ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ
ਜ਼ਖਮ ਜਿਹੜੇ ਆ ਉਹ ਵੀ ਹਰੇ ਹੋ ਜਾਂਦੇ ਆ।
ਉਹਨਾਂ ਨੂੰ ਉਹਨਾਂ ਲੋਕਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਜੋ ਕਿ ਇਸ ਕਤਲੇਆਮ ਦੇ ਵਿੱਚ ਮਾਰੇ ਗਏ।
ਗੱਲ ਕਰੀਏ ਜੋ ਇਸ ਤੋਂ ਪਹਿਲਾਂ ਵੀ ਪੁਲਵਾਮਾ ਅਟੈਕ ਹੋਇਆ ਸੀਗਾ, ਉਹ ਵੀ ਜ਼ਖਮ ਯਾਦ ਹੋ ਜਾਂਦੇ ਆ, ਚੁਰਾਸੀ ਯਾਦ ਆ ਜਾਂਦੀ ਹੈ, ਸੰਤਾਲੀ ਯਾਦ ਆ ਜਾਂਦੀ ਹੈ, ਤਾਂ ਜ਼ਖਮ ਸਾਰੇ ਹਰੇ ਹੋ ਜਾਂਦੇ ਆ।
ਗੱਦਾਰਾਂ ਨੂੰ।
ਅੱਤਵਾਦੀਆਂ ਨੇ ਇਹ ਇਕੱਲੀ ਸੱਟ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।